ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਛੇ ਨੌ ਸੌ ਛਿਆਲੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਗੋਸ਼ਟੀ ਹੋ ਰਹੀ ਹੈ ਸਿੱਧਾਂ ਦੇ ਨਾਲ, ਸਵਾਲ ਜਵਾਬ। ਬਹੁਤ ਤਿਹੱਤਰ ਸਵਾਲ ਜਵਾਬ ਕੀਤੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ। ਇੱਕ ਸਵਾਲ ਪੁੱਛਦਾ, ਦੋ ਪੁੱਛਦਾ, ਇਕੱਠੇ ਹੋ ਗਏ ਸਾਰੇ ਉਲਝਾਉਣ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ। ਤਿਹੱਤਰ ਸਵਾਲ ਕੀਤੇ ਸ੍ਰੀ ਗੁਰੂ ਨਾਨਕ ਦੇਵ ਜੀ, ਤਿਹੱਤਰਾਂ ਦਾ ਜਵਾਬ ਦਿੱਤਾ। ਕੋਈ ਇੱਕ ਸਵਾਲ ਨਹੀਂ ਜਿਸ ਦਾ ਜਵਾਬ ਨਹੀਂ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਕਿੱਥੇ ਨਿਬੇੜਾ ਕਰਦੇ। ਗੁਰਮੁਖ ਸਾਚ ਸ਼ਬਦ ਵਿਚਾਰੇ ਕੋਈ। ਸਾਰੇ ਸਵਾਲਾਂ ਦਾ ਜਵਾਬ ਗੁਰਮੁਖ ਤੇ ਆ ਕੇ ਨਿਬੇੜਿਆ। ਕਹਿੰਦੇ ਭਾਈ ਗੁਰਮੁਖ ਸਾਰਾ ਕੁਛ ਨਿਬੇੜ ਦਿੰਦਾ, ਗੁਰਮੁਖ ਦੀ ਜਿੱਤ ਹੋ ਜਾਂਦੀ, ਮਨਮੁਖ ਹਾਰ ਜਾਂਦਾ। ਗੁਰਮੁਖ ਸਾਚ ਸ਼ਬਦ ਵਿਚਾਰੇ। ਕਹਿੰਦੇ ਗੁਰਮੁਖ ਸੱਚੇ ਸ਼ਬਦ ਦੀ ਵਿਚਾਰ ਕਰਦਾ। ਕਹਿੰਦੇ ਸ਼ਬਦ ਨਾਲ ਨਿਬੇੜਾ ਹੈ। ਸ਼ਬਦ ਨੇ ਕਦੋਂ ਨਿਬੇੜਾ ਕਰਨਾ? ਜਦੋਂ ਗੁਰਮੁਖ ਬਣਨਾ। ਗੁਰਮੁਖ ਸਾਚ ਸ਼ਬਦ ਵਿਚਾਰੇ ਕੋਈ। ਕਹਿੰਦੇ ਕੋਈ ਉਹ ਸ਼ਬਦ ਦੀ ਵਿਚਾਰ ਕਰਦਾ। ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਕਹਿੰਦੇ ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਕਹਿੰਦੇ ਸੱਚੀ ਬਾਣੀ ਗੁਰਮੁਖ ਦੇ ਕੋਲ ਪ੍ਰਗਟ ਹੋ ਜਾਂਦੀ। ਬਾਣੀ ਪ੍ਰਗਟ ਹੋ ਗਈ, ਰੱਬ ਪ੍ਰਗਟ ਹੋ ਗਿਆ ਗੁਰਮੁਖ ਦੇ ਕੋਲ। ਕਿੱਡਾ ਵੱਡਾ ਵਰ ਦਿੱਤਾ ਬਾਬੇ ਨਾਨਕ ਨੇ ਗੁਰਮੁਖ। ਗੁਰਮੁਖ ਸੱਚ ਬਾਣੀ ਪ੍ਰਗਟ ਹੋਏ, ਗੁਰਮੁਖ ਮਨ ਭੀਜੇ ਬਿਰਲਾ ਬੁੱਝੇ ਕੋਏ। ਕਹਿੰਦੇ ਗੁਰਮੁਖ ਦਾ ਮਨ ਭਿੱਜ ਜਾਂਦਾ ਹੈ, ਕੋਈ ਬਿਰਲਾ ਬੁੱਝਦਾ। ਗੁਰਮੁਖ ਨਿਜ ਘਰ ਵਾਸਾ ਹੋਏ। ਕਹਿੰਦੇ ਗੁਰਮੁਖ ਦਾ ਨਿਜ ਘਰ ਦੇ ਵਿੱਚ ਸੱਚਖੰਡ ਚ ਵਾਸਾ ਹੁੰਦਾ।
ਗੁਰਮੁਖ ਦੀ ਪਛਾਣ ਦੱਸਦੇ ਹਨ, ਫਿਰ ਗੁਰਮੁਖ ਦੀ ਮੰਜ਼ਿਲ ਦੱਸਦੇ ਹਨ। ਗੁਰਮੁਖ ਕਹਿੰਦੇ ਸ਼ਬਦ ਦੀ ਵਿਚਾਰ ਕਰਦਾ, ਗੁਰਮੁਖ ਦਾ ਮਨ ਸ਼ਬਦ ਨਾਲ ਭਿੱਜ ਜਾਂਦਾ, ਗੁਰਮੁਖ ਦਾ ਨਿਜ ਘਰ 'ਚ ਵਾਸਾ ਹੋ ਜਾਂਦਾ ਹੈ। ਨਿਜ ਘਰ ਜਿਸ ਨੂੰ ਅਸੀਂ ਸੱਚਖੰਡ ਕਹਿੰਦੇ। ਗੁਰਮੁਖ ਨਿਜ ਘਰ ਵਾਸਾ ਹੋਏ, ਗੁਰਮੁਖ ਜੋਗ ਜੁਗਤ ਪਛਾਣੇ। ਕਹਿੰਦੇ ਜਿਹੜਾ ਗੁਰਮੁਖ ਹੈ ਉਹ ਜੋਗੀ ਹੋ ਜਾਂਦਾ, ਜੁਗਤ ਨੂੰ ਪਛਾਣ ਲੈਂਦਾ, ਰੱਬ ਨੂੰ ਪਛਾਣ ਲੈਂਦਾ। ਗੁਰਮੁਖ ਨਾਨਕ ਏਕੋ ਜਾਣੇ। ਨਾਨਕ ਨੇ ਬਚਨ ਕਰਤੇ, ਗੁਰਮੁਖ ਇੱਕ ਨੂੰ ਰੱਬ ਨੂੰ ਜਾਣ ਜਾਂਦਾ ਹੈ। ਬਿਨ ਸਤਿਗੁਰ ਸੇਵੇ ਜੋਗ ਨਾ ਹੋਈ। ਸ੍ਰੀ ਗੁਰੂ ਮਹਾਰਾਜ ਬਚਨ ਕਰਦੇ ਆ, ਕਹਿੰਦੇ ਭਾਈ ਬਿਨਾਂ ਸਤਿਗੁਰ ਦੀ ਸੇਵਾ ਤੋਂ ਰੱਬ ਜੋਗਾ ਨਹੀਂ ਹੋ ਸਕਦਾ। ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ। ਕਹਿੰਦੇ ਸਤਿਗੁਰ ਤੋਂ ਮਿਲਣ ਤੋਂ ਬਿਨਾਂ ਕਿਸੇ ਦੀ ਮੁਕਤੀ ਨਹੀਂ ਹੋ ਸਕਦੀ, ਜਦੋਂ ਤੱਕ ਸਤਿਗੁਰ ਨਹੀਂ ਮਿਲਦਾ। ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ, ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ। ਕਹਿੰਦੇ ਸਤਿਗੁਰ ਨੂੰ ਮਿਲਣ ਤੋਂ ਬਿਨਾਂ ਨਾਮ ਨਹੀਂ ਪਾਇਆ ਜਾ ਸਕਦਾ। ਬਿਨ ਸਤਿਗੁਰ ਭੇਟੇ ਮਹਾ ਦੁੱਖ ਪਾਏ। ਕਹਿੰਦੇ ਮਹਾ ਦੁੱਖ ਪਾਉਂਦਾ, ਬਹੁਤ ਜ਼ਿਆਦਾ ਦੁੱਖ ਪਾਉਂਦਾ ਸਤਿਗੁਰੂ ਦੇ ਮਿਲਣ ਤੋਂ ਬਿਨਾਂ। ਬਿਨ ਸਤਿਗੁਰ ਭੇਟੇ ਮਹਾ ਦੁੱਖ ਪਾਏ, ਬਿਨ ਸਤਿਗੁਰ ਭੇਟੇ ਮਹਾ ਗਰਭ ਗਵਾਰ। ਕਹਿੰਦੇ ਬਹੁਤ ਗਰਭ, ਬਹੁਤ ਗਵਾਰ ਰਹਿੰਦਾ। ਨਾਨਕ ਬਿਨ ਗੁਰ ਮੂਆ ਜਨਮ ਹਾਰ। ਆਖਰ ਜਾ ਕੇ ਬਚਨ ਕਰਦੇ ਆ, ਕਹਿੰਦੇ ਗੁਰੂ ਤੋਂ ਬਿਨਾਂ ਭਾਈ ਮਰ ਜਾਂਦਾ ਹੈ, ਆਪਣੇ ਜਨਮ ਨੂੰ ਹਾਰ ਕੇ ਚਲਿਆ ਜਾਂਦਾ। ਨਾਨਕ ਬਿਨ ਗੁਰ, ਅਸੀਂ ਪਹਿਲਾਂ ਸਤਿਗੁਰ ਲਿਖਿਆ ਸੀ, ਹੁਣ ਗੁਰ ਲਿਖਿਆ। ਕਹਿੰਦੇ ਸ਼ਬਦ ਤੋਂ ਬਿਨਾਂ ਮਰ ਜਾਂਦਾ ਹੈ, ਜਨਮ ਨੂੰ ਹਾਰ ਕੇ ਜਾਂਦਾ। ਬਿਨ ਗੁਰ ਮੂਆ ਜਨਮ ਹਾਰ। ਗੁਰਮੁਖ ਮਨ ਜੀਤਾ ਹਉਮੈ ਮਾਰ। ਕਹਿੰਦੇ ਗੁਰਮੁਖ ਮਨ ਨੂੰ ਜਿੱਤ ਲੈਂਦਾ। ਗੁਰਮੁਖ ਸਾਚ ਰੱਖਿਆ ਉਰ ਧਾਰ। ਕਹਿੰਦੇ ਗੁਰਮੁਖ ਸੱਚੇ ਨੂੰ ਆਪਣੇ ਹਿਰਦੇ 'ਚ ਰੱਖ ਲੈਂਦਾ ਹੈ। ਗੁਰਮੁਖ ਜਗ ਜੀਤਾ। ਕਹਿੰਦੇ ਗੁਰਮੁਖ ਜੱਗ ਨੂੰ ਜਿੱਤ ਲੈਂਦਾ। ਜਮ ਕਾਲ ਮਾਰ ਬਿਦਾਰ। ਕਹਿੰਦੇ ਜਮਾਂ ਨੂੰ ਮਾਰ ਦਿੰਦਾ, ਬਿਦਾਰ ਕਰ ਦਿੰਦਾ, ਵਿਦਾ ਕਰ ਦਿੰਦਾ ਜਮਾਂ ਨੂੰ।
ਗੁਰਮੁਖ ਦਰਗਹਿ ਨਾ ਆਵੇ ਹਾਰ। ਕਹਿੰਦੇ ਗੁਰਮੁਖ ਦੀ ਦਰਗਹਿ ਦੇ ਵਿੱਚ ਹਾਰ ਨਹੀਂ ਹੁੰਦੀ। ਗੁਰਮੁਖ ਮੇਲ ਮਿਲਾਏ ਸੋ ਜਾਣੇ। ਕਹਿੰਦੇ ਗੁਰਮੁਖ ਨਾਲ ਮੇਲ ਹੋ ਜਾਂਦਾ, ਸਭ ਨੂੰ ਰੱਬ ਨੂੰ ਜਾਣ ਜਾਂਦਾ। ਨਾਨਕ ਗੁਰਮੁਖ ਸ਼ਬਦ ਪਛਾਣੇ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਮੁਖ ਦੀ ਪਛਾਣ ਦੱਸਦੇ ਹਨ। ਨਾਨਕ ਗੁਰਮੁਖ ਸ਼ਬਦ ਪਛਾਣੇ, ਕਹਿੰਦੇ ਸ਼ਬਦ ਨੂੰ ਪਛਾਣ ਲੈਂਦਾ ਹੈ। ਗੁਰਮੁਖ ਕਿਹਾ ਜਿਹਾ ਹੁੰਦਾ ਹੈ? ਸ਼ਬਦ ਨੂੰ ਪਛਾਣ ਲੈਂਦਾ ਹੈ, ਸ਼ਬਦ ਨੂੰ ਜਾਣ ਜਾਂਦਾ ਹੈ। ਸ਼ਬਦ ਰੱਬ ਹੈ, ਸ਼ਬਦ ਪਰਮਾਤਮਾ ਹੈ। ਸ਼ਬਦ ਨੂੰ ਪਛਾਣਨਾ ਰੱਬ ਨੂੰ ਪਛਾਣਨਾ ਹੈ, ਪਰ ਗੁਰਮੁਖ ਉਹ ਹੈ ਜਿਹੜਾ ਸ਼ਬਦ ਨੂੰ ਪਛਾਣਦਾ। ਨਾਨਕ ਗੁਰਮੁਖ ਸ਼ਬਦ ਪਛਾਣੇ, ਸਬਦੇ ਕਾ ਨਿਬੇੜਾ ਸੁਣ ਤੂੰ ਔਧੂ, ਬਿਨ ਨਾਮੇ ਜੋਗ ਨਾ ਹੋਈ। ਕਹਿੰਦੇ ਸ਼ਬਦ ਨੇ ਨਿਬੇੜਾ ਕਰਤਾ। ਔਧੂ ਹੈ ਨਾ ਜਿਹੜਾ ਗੋਸ਼ਟ ਕਰਦਾ, ਕਹਿੰਦੇ ਭਾਈ ਸ਼ਬਦ ਦੇ ਨਾਲ ਨਿਬੇੜਾ ਔਧੂ। ਸਬਦੇ ਕਾ ਨਿਬੇੜਾ ਸੁਣ ਤੂੰ ਔਧੂ, ਬਿਨ ਨਾਮੇ ਜੋਗ ਨਾ ਹੋਈ। ਕਹਿੰਦੇ ਨਾਮ ਤੋਂ ਬਿਨਾਂ ਤੂੰ ਰੱਬ ਜੋਗਾ ਨਹੀਂ ਹੋ ਸਕਦਾ। ਨਾਮੇ ਰਾਤੇ ਅਨਦਿਨ ਮਾਤੈ, ਨਾਮੇ ਤੇ ਸੁਖ ਹੋਈ। ਕਹਿੰਦੇ ਜਦੋਂ ਨਾਮ ਨਾਲ ਰੰਗਿਆ ਜਾਂਦਾ, ਫਿਰ ਨਾਮ ਦੇ ਵਿੱਚ ਹੀ ਮਸਤ ਹੋ ਜਾਂਦਾ। ਨਾਮੇ ਤੇ ਸੁਖ ਹੋਈ, ਕਹਿੰਦੇ ਨਾਮ ਦੇ ਨਾਲ ਸੁੱਖਾਂ ਦੀ ਪ੍ਰਾਪਤੀ। ਨਾਮੇ ਹੀ ਤੇ ਸਭ ਪ੍ਰਗਟ ਹੋਵੈ। ਕਹਿੰਦੇ ਨਾਮ ਵਿੱਚੋਂ ਹੀ ਸਾਰਾ ਕੁਝ ਪ੍ਰਗਟ ਹੁੰਦਾ, ਰੱਬ ਵਿੱਚੋਂ ਹੀ ਸਾਰਾ ਕੁਝ ਪ੍ਰਗਟ ਹੁੰਦਾ। ਨਾਮ ਵਿੱਚ, ਰੱਬ ਵਿੱਚ, ਸ਼ਬਦ ਵਿੱਚ ਕੋਈ ਫਰਕ ਨਹੀਂ। ਸਾਡੀ ਸੋਚ ਵਿੱਚ ਫਰਕ ਹੈ, ਲੇਕਿਨ ਨਾਮ, ਰੱਬ ਤੇ ਸ਼ਬਦ ਇੱਕੋ ਰੂਪ ਹੈ। ਨਾਮੇ ਹੀ ਸਭ ਪ੍ਰਗਟ ਹੋਵੇ, ਨਾਮੇ ਸੋਝੀ ਪਾਈ। ਕਹਿੰਦੇ ਨਾਮ ਵਿੱਚੋਂ ਸਾਰਾ ਕੁਝ ਪ੍ਰਗਟ ਹੁੰਦਾ, ਨਾਮ ਨਾਲੇ ਸੋਝੀ ਆਉਂਦੀ ਹੈ। ਬਿਨ ਨਾਮੇ ਭੇਖ ਕਰੇ ਬਥੇਰੇ। ਹੁਣ ਨਿਬੇੜਾ ਕਰ ਦਿੱਤਾ। ਕਹਿੰਦੇ ਜਿਹਦੇ ਕੋਲ ਨਾਮ ਨਹੀਂ ਹੈਗਾ, ਸ਼ਬਦ ਨਹੀਂ ਹੈਗਾ, ਬਿਨ ਨਾਮੇ ਭੇਖ ਕਰੇ ਬਥੇਰੇ। ਕਹਿੰਦੇ ਉਹ ਬਹੁਤ ਭੇਖ ਕਰਦਾ ਜਿਹੜੇ ਕੋਲ ਸ਼ਬਦ ਨਹੀਂ ਹੈ। ਪਰਦਾ ਚੱਕ ਦਿੱਤਾ ਭੇਖਧਾਰੀਆਂ ਦਾ। ਭੇਖ ਚੁਕਾ ਭੇਖ ਕਰਨ ਦੀ ਕਦੋਂ ਜ਼ਰੂਰਤ ਹੈ? ਜਦੋਂ ਸਾਡੇ ਪੱਲੇ ਨਾਮ ਨਹੀਂ ਹੈ, ਜਦੋਂ ਸਾਡੇ ਕੋਲ ਸ਼ਬਦ ਨਹੀਂ ਹੈ, ਫਿਰ ਅਸੀਂ ਭੇਖ ਦਿਖਾਉਂਦੇ ਹਾਂ। ਸੁਚੇਤ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿ ਇਹ ਭੇਖੀ ਤੁਹਾਨੂੰ ਠੱਗਣ ਵਾਲੇ ਹਨ, ਇਹਨਾਂ ਦੇ ਪੱਲੇ ਕੱਖ ਨਹੀਂ ਭੇਖੀਆਂ ਦੇ।
ਇਹ ਭੇਖ ਦਿਖਾ ਕੇ ਤੁਹਾਨੂੰ ਬਸ ਵਿੱਚ ਕਰਨਾ ਚਾਹੁੰਦੇ। ਬਿਨ ਨਾਮੇ ਭੇਖ ਕਰੇ ਬਥੇਰੇ। ਕਹਿੰਦੇ ਨਾਮ ਤੋਂ ਬਿਨਾਂ ਬੜੇ ਭੇਖ ਕਰਦਾ ਬਹੁਤ, ਜਿਹੜੇ ਗਿਣੇ ਨਹੀਂ ਜਾ ਸਕਦੇ। ਕਦੇ ਕਿਹਾ ਜਾਂ ਬਣ ਕੇ ਦਿਖਾਉਂਦਾ, ਕਦੇ ਕਿਹਾ ਜਾਂ ਬਣ ਕੇ ਦਿਖਾਉਂਦਾ। ਕਿਉਂ? ਬਿਨ ਨਾਮੇ ਭੇਖ ਕਰੇ ਬਥੇਰੇ, ਸੱਚੇ ਆਪ ਖੁਆਈ। ਕਹਿੰਦੇ ਸੱਚਾ ਉਹਨਾਂ ਨੂੰ ਆਪ ਖੁਆਰ ਕਰਦਾ ਜਿਹੜੇ ਭੇਖ ਦਿਖਾਉਂਦੇ ਆ। ਬਿਨ ਨਾਮੇ ਭੇਖ ਕਰੇ ਬਥੇਰੇ, ਸੱਚੇ ਆਪ ਖੁਆਈ। ਸਤਿਗੁਰ ਤੇ ਨਾਮ ਪਾਈਏ ਔਧੂ। ਕਹਿੰਦੇ ਔਧੂ ਸਤਿਗੁਰੂ ਕੋਲੋਂ ਨਾਮ ਪਾਇਆ ਜਾਂਦਾ। ਜੋਗ ਜੁਗਤ ਤਾਂ ਹੋਈ। ਕਹਿੰਦੇ ਤਾਂ ਤੈਨੂੰ ਜੁਗਤੀ ਆਏਗੀ ਰੱਬ ਜੋਗਾ ਬਣਨ ਦੀ, ਤਾਂ ਤੂੰ ਰੱਬ ਜੋਗਾ ਬਣ ਸਕਦਾ ਜਦੋਂ ਤੈਂ ਸਤਿਗੁਰੂ ਕੋਲੋਂ ਨਾਮ ਪਾਇਆ। ਸਤਿਗੁਰ ਤੇ ਨਾਮ ਪਾਈਏ ਔਧੂ, ਜੋਗ ਜੁਗਤ ਤਾਂ ਹੋਈ। ਕਰ ਵਿਚਾਰ ਮਨ ਦੇਖੋ ਨਾਨਕ। ਕਹਿੰਦੇ ਵਿਚਾਰ ਕਰਕੇ ਦੇਖ ਲੈ ਨਾਨਕ, ਬਿਨ ਨਾਮੇ ਮੁਕਤ ਨਾ ਹੋਈ। ਕਹਿੰਦੇ ਨਾਮ ਤੋਂ ਬਿਨਾਂ ਕੋਈ ਮੁਕਤ ਨਹੀਂ ਹੁੰਦਾ। ਤੇਰੀ ਗਤ ਮਿਤ ਤੂੰ ਹੀ ਜਾਣੇ, ਕਿਆ ਕੋ ਆਖ ਬਖਾਣੇ। ਕਹਿੰਦੇ ਤੇਰੀ ਗਤੀ ਮਿਤੀ ਤੂੰ ਹੀ ਜਾਣਦਾ, ਕਿਆ ਕੋਈ ਬਖਿਆਨ ਕਰ ਸਕਦਾ, ਦੱਸ ਸਕਦਾ। ਤੂੰ ਆਪੇ ਗੁਪਤਾ ਆਪੇ ਪ੍ਰਗਟ। ਕਹਿੰਦੇ ਤੂੰ ਆਪੇ ਗੁਪਤਾ ਹੈ, ਆਪੇ ਪ੍ਰਗਟ ਹੋ ਜਾਂਦਾ। ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ। ਕਹਿੰਦੇ ਆਪੇ ਸਾਰੇ ਰੰਗ ਮਾਣਨੇ ਵਾਲਾ। ਸਾਧਕ ਸਿੱਧ ਗੁਰੂ ਬਹੁ ਚੇਲੈ। ਕਹਿੰਦੇ ਬੜੇ ਸਿੱਧ ਸਾਧਕ, ਬੜੇ ਗੁਰੂ, ਬੜੇ ਚੇਲੇ ਬਣੀ ਫਿਰਦੇ ਆ। ਖੋਜਤ ਖੋਜਤ ਫਰਮਾਣੇ। ਕਹਿੰਦੇ ਖੋਜ ਖੋਜ ਕੇ ਲੱਭਦੇ ਫਿਰਦੇ ਆ, ਪਰ ਲੱਭਿਆ ਨਹੀਂ। ਕਿਉਂ? ਗੁਰੂ ਤੋਂ ਬਿਨਾਂ ਨਹੀਂ ਲੱਭਿਆ। ਸਤਿਗੁਰੂ ਤੋਂ ਬਿਨਾਂ ਰੱਬ ਲੱਭਦਾ ਨਹੀਂ। ਸਾਧਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰੇ ਫਰਮਾਣੇ। ਮੰਗੇ ਨਾਮ, ਕਹਿੰਦੇ ਨਾਮ ਮੰਗਦੇ ਆ। ਮੰਗੇ ਨਾਮ ਪਾਏ ਇਹ ਭਿੱਖਿਆ। ਕਹਿੰਦੇ ਨਾਮ ਮੰਗਦੇ ਆ, ਮੰਗੇ ਨਾਮ ਪਾਏ ਇਹ ਭਿੱਖਿਆ, ਤੇਰੇ ਦਰਸ਼ਨ ਕੋ ਕੁਰਬਾਨੇ। ਕਿਹੜੀ ਭਿੱਖਿਆ? ਉਹਦੇ ਦਰਸ਼ਨਾਂ ਦੀ, ਰੱਬ ਦੇ ਦਰਸ਼ਨਾਂ ਦੀ ਭਿੱਖਿਆ। ਅਬਿਨਾਸੀ ਪ੍ਰਭ ਖੇਲ ਰਚਾਇਆ। ਕਹਿੰਦੇ ਉਹ ਅਬਿਨਾਸੀ ਨੇ, ਰੱਬ ਨੇ ਇੱਕ ਖੇਲ ਰਚਾਇਆ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਕਹਿੰਦੇ ਗੁਰਮੁਖ ਨੂੰ ਸੋਝੀ ਆ ਜਾਂਦੀ ਹੈ, ਰੱਬ ਦੇ ਖੇਲ ਨੂੰ ਗੁਰਮੁਖ ਜਾਣ ਜਾਂਦਾ।
ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੇ। ਆਖਰ ਜਾ ਕੇ ਨਿਰਣਾ ਕਰਦੇ ਆ। ਸਭ ਜੱਗ ਕਹਿੰਦੇ ਸਭ ਯੁੱਗ ਵਿੱਚ ਆਪੇ ਵਰਤਦਾ, ਦੂਜਾ ਅਵਰ ਨਾ ਕੋਈ। ਕਹਿੰਦੇ ਹੋਰ ਕੋਈ ਨਹੀਂ ਹੈ, ਸਾਰੇ ਜੱਗ ਨਾਲ ਸਾਰੀ ਦੁਨੀਆ ਨਾਲ ਆਪ ਵਰਤਦਾ। ਅਬਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਕਹਿੰਦੇ ਗੁਰਮੁਖ ਨੂੰ ਸੋਝੀ ਹੋ ਜਾਂਦੀ ਹੈ। ਗੁਰਮੁਖ ਦੀ ਮੰਜ਼ਿਲ ਬਹੁਤ ਬੜੀ ਹੈ, ਲੇਕਿਨ ਇਸ ਮੰਜ਼ਿਲ ਨੂੰ ਪਾਉਣਾ ਗੁਰੂ ਤੋਂ ਬਿਨਾਂ ਨਹੀਂ ਪਾਈ ਜਾ ਸਕਦੀ। ਸਤਿਗੁਰੂ ਤੋਂ ਬਿਨਾਂ ਗੁਰਮੁਖ ਦੀ ਮੰਜ਼ਿਲ ਨਹੀਂ ਪਾ ਜਾ ਪਾਈ ਜਾ ਸਕਦੀ। ਗੁਰਮੁਖ ਦੀ ਪਛਾਣ ਵੀ ਦੱਸਦੀ ਹੈ, ਭੇਖੀ ਦੀ ਪਛਾਣ ਵੀ ਦੱਸਦੀ ਹੈ। ਭੇਖੀ ਕੌਣ ਹੈ? ਜਿਹਦੇ ਕੋਲ ਸ਼ਬਦ ਨਹੀਂ ਹੈ, ਉਹ ਭੇਖੀ ਹੈ। ਜਿਹਦੇ ਕੋਲ ਸ਼ਬਦ ਹੈ ਉਹ ਗੁਰਮੁਖ ਹੈ। ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ ਉਹ ਮਨਮੁਖ ਹੈ। ਹਰ ਚੀਜ਼ ਦਾ ਨਿਬੇੜਾ ਸ੍ਰੀ ਗੁਰੂ ਨਾਨਕ ਦੇਵ ਜੀ ਕਰਦੇ। ਸੋ ਗੁਰਮੁਖ ਦੀ ਮੰਜ਼ਿਲ ਪ੍ਰਾਪਤ ਕਰਨ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਆਉਣਾ ਪੈਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨਣੀ ਪੈਂਦੀ ਹੈ। ਫਿਰ ਗੁਰਮੁਖ ਬਣ ਜਾਂਦਾ ਹੈ। ਫਿਰ ਰੱਬ ਨੂੰ ਭਾਉਂਦਾ, ਰੱਬ ਨੂੰ ਚੰਗਾ ਲੱਗਦਾ, ਫਿਰ ਰੱਬ ਆਪਣੇ ਨਾਲ ਮਿਲਾ ਲੈਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।